ਓਏ ਨਵਾਂ ਨਵਾਂ ਹੁੰਦਾ ਜਦੋਂ ਬੰਦੇ ਦਾ ਵਿਆਹ ਓਏ, ਉਦੋਂ ਘਰ ਵਾਲੀ ਲੈਂਦੀ ਆ ਸਾਹ ਦੇ ਵਿੱਚ ਸਾਹ ਓਏ। ਕਈ 5-7 ਸਾਲਾਂ ਪਿੱਛੋਂ ਹੁੰਦੀਆਂ ਬਗਾਨੀਆਂ, ਉਹ ਲੋਕੋ ਕਿਸੇ ਦੇ ਨੀ ਵਸ ਕਲਯੁੱਗ ਦੀ ਨਿਸ਼ਾਨੀਆਂ, ਕਿਸੇ ਦੇ ਨੀ ਵਸ ਕਲਯੁੱਗ ਦੀ ਨਿਸ਼ਾਨੀਆਂ, ਕਿਸੇ ਦੇ ਨੀ ਵਸ ਕਲਯੁੱਗ ਦੀ ਨਿਸ਼ਾਨੀਆਂ। ਓਏ ਮਾਪਿਆਂ ਤੋਂ ਚੋਰੀ ਮੁੰਡੇ ਵਿਆਹ ਕਰਵਾਇਆ ਏ, ਆਪ ਕੱਲਾ ਖੁਸ਼ ਸਾਰਾ ਟੱਬਰ ਰਸਾਇਆ ਏ। ਓਏ ਮਾਪਿਆਂ ਤੋਂ ਚੋਰੀ ਮੁੰਡੇ ਵਿਆਹ ਕਰਵਾਇਆ ਏ, ਆਪ ਕੱਲਾ ਖੁਸ਼ ਸਾਰਾ ਟੱਬਰ ਰਸਾਇਆ ਏ। ਵਿਆਹ 'ਚ ਲਿਆਂਦੀ ਸਕੀ ਲੱਗਦੀ ਓ ਮਾਮੀਆਂ, ਉਹ ਲੋਕੋ ਕਿਸੇ ਦੇ ਨੀ ਵਸ ਕਲਯੁੱਗ ਦੀ ਨਿਸ਼ਾਨੀਆਂ, ਕਿਸੇ ਦੇ ਨੀ ਵਸ ਕਲਯੁੱਗ ਦੀ ਨਿਸ਼ਾਨੀਆਂ, ਕਿਸੇ ਦੇ ਨੀ ਵਸ ਕਲਯੁੱਗ ਦੀ ਨਿਸ਼ਾਨੀਆਂ। ਤੇ ਮਿਲੀ ਸਾਨੂੰ ਦੁੱਖਾਂ ਵਾਲੀ ਮਾਰ, ਤੂੰ ਪੀਰ ਸ਼ਾਮਦਾਰ, ਤੂੰ ਪੀਰ ਸ਼ਾਮਦਾਰ, ਤੂੰ ਪੀਰ ਸ਼ਾਮਦਾਰ, ਤੂੰ ਪੀਰ ਸ਼ਾਮਦਾਰ। ਆਵੇ ਦਿਨ ਵੀਰਵਾਰ ਕੰਮ ਛੱਡ ਦੀਏ ਸਾਰਾ, ਤੇਰੇ ਦਰ ਉੱਤੇ ਵੇਖਿਆ ਪੀਰਾ ਆਣ ਕੇ ਨਜ਼ਾਰਾ।
ਤੇਰੇ ਦਰ ਉੱਤੇ ਦੇਖਿਆ ਪੀਰਾ ਆਣ ਕੇ ਨਜ਼ਾਰਾ।
ਲਾ ਕੇ ਕੋਟੀਏ ਦਾ ਏ, ਲਾ ਕੇ ਕੋਟੀਏ ਦਾ ਤੂੰ ਵੀ ਬੇੜਾ ਪਾਰ, ਤੂੰ ਪੀਰ ਸ਼ਾਮਦਾਰ, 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 ਤੂੰ ਪੀਰ ਸ਼ਾਮਦਾਰ।
ਪਹਿਲਾਂ ਜੀ ਬਹੁਤ ਬਹੁਤ ਵਧਾਈ, ਮੁਬਾਰਕਾਂ ਜੋ ਅੱਜ ਮੇਲਾ ਕਰਵਾਇਆ ਜਾ ਰਿਹਾ ਤੁਹਾਡੇ ਪਿੰਡ ਬਿਜਲੀ ਨੰਗਲ 'ਚ। ਕੀ ਕਹਿਣਾ ਚਾਹੋਗੇ ਅੱਜ ਦੇ ਮੇਲੇ ਬਾਰੇ, ਪ੍ਰੋਗਰਾਮ ਬਾਰੇ?
ਅੱਜ ਦਾ ਜਿਹੜਾ ਇਹ ਸਾਲਾਨਾ ਮੇਲਾ ਸਾਡਾ 22ਵਾਂ ਸਾਲਾਨਾ ਜੋੜ ਮੇਲਾ ਹੈ। ਧੰਨ ਧੰਨ ਬਾਬਾ ਲੱਖਦਾਤਾ ਪੀਰ, ਧੰਨ ਧੰਨ ਗੁੱਗਾ ਜ਼ਾਹਰ ਪੀਰ, ਉਹਨਾਂ ਦੀ ਰਹਿਮਤ ਦੇ ਹੇਠ ਇਹ ਮੇਲਾ ਹਰ ਸਾਲ ਹੀ ਬੜੀ ਧੂਮ-ਧਾਮ ਨਾਲ ਸਾਰਾ ਸਾਡਾ ਪਿੰਡ, ਸਾਡੀ ਗ੍ਰਾਮ ਪੰਚਾਇਤ ਬਿਜਲੀ ਨੰਗਲ, ਹੋਰ ਸਾਡੇ NRI ਵੀਰ ਜੋ ਇਹਨੂੰ ਬਹੁਤ ਸ਼ਰਧਾ ਭਾਵਨਾ ਨਾਲ, ਬਹੁਤ ਧੂਮ-ਧਾਮ ਨਾਲ ਇਹਨੂੰ ਇਸ ਦਿਨ ਨੂੰ ਮਨਾਉਂਦੇ ਆ। ਸਾਰੇ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਸਾਰੇ ਇਕੱਠੇ ਹੋ ਕੇ ਅੱਜ ਦੇ ਦਿਨ ਪੂਰਾ ਜਿਹੜਾ ਰਲ ਮਿਲ ਕੇ ਆਪਣੇ ਇਹਦਾ ਬਹੁਤ ਆਨੰਦ ਲੈ ਰਿਹਾ। ਬਹੁਤ ਵਧੀਆ।
ਕਿੰਨੇ ਚਿਰ ਤੋਂ ਮੇਲਾ ਕਰਾਇਆ ਜਾ ਰਿਹਾ ਜੀ?
ਇਹ ਅੱਜ 22ਵਾਂ ਸਾਲਾਨਾ ਜੋੜ ਮੇਲਾ ਹੈ ਜੀ।
ਕਿਵੇਂ ਕਿਵੇਂ ਪ੍ਰੋਗਰਾਮ ਕਰਾਇਆ, ਕਿਵੇਂ ਦੇ ਪ੍ਰਬੰਧ ਕੀਤੇ ਗਏ ਅੱਜ ਦੇ ਮੇਲੇ ਲਈ?
ਪ੍ਰਬੰਧ ਸਾਡੀ ਨੌਜਵਾਨ ਪੀੜ੍ਹੀ ਬਹੁਤ ਅੱਗੇ ਵਧੂਗਾ ਜੀ। ਇਹਨਾਂ ਨੇ ਸਾਰਾ ਹੀ ਪ੍ਰੋਗਰਾਮ ਬਹੁਤ ਅੱਛੇ ਤਰੀਕੇ ਨਾਲ, ਬਹੁਤ ਵਧੀਆ ਤਰੀਕੇ ਨਾਲ ਲਿਖਿਆ ਜੀ। ਲੰਗਰ ਦਾ ਪ੍ਰਬੰਧ ਵੀ ਬਹੁਤ ਵਧੀਆ ਚੱਲ ਰਿਹਾ। ਸਾਰਾ ਹੀ ਇਹਨਾਂ ਪ੍ਰਬੰਧ ਬਹੁਤ ਆਪਣਾ ਵਧੀਆ ਕੀਤਾ ਜੀ।
ਹਾਂਜੀ, ਜੋ ਅੱਜ ਲੱਖਦਾਤਾ ਪੀਰ ਜੀ ਦੀ ਯਾਦ ਨੂੰ ਸਮਰਪਿਤ ਅੱਜ ਦਾ ਜੋ ਇਹ ਮੇਲਾ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਮੇਲੇ ਬਾਰੇ NRI ਵੀਰਾਂ ਨੂੰ, ਔਰ ਜੋ ਸਾਡੇ ਚੈਨਲ ਨਾਲ ਲੋਕ ਦੇਸ਼ਾਂ ਵਿਦੇਸ਼ਾਂ ਦੇ ਲੋਕ ਤੁਹਾਨੂੰ ਦੇਖ ਰਹੇ ਆ, ਅੱਜ ਦਾ ਇਹ ਮੇਲਾ ਦੇਖ ਰਹੇ ਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਬਹੁਤ ਜ਼ਿਆਦਾ ਸਹਿਯੋਗ ਦਿੰਦੀ ਆ, ਬਹੁਤ ਮਨ ਤਨ ਦੇ ਨਾਲ ਸੇਵਾ ਕਰਦੇ ਆ। ਇਹ 22ਵਾਂ ਸਾਲਾਨਾ ਜੋੜ ਮੇਲਾ ਜਿਹੜਾ ਅਸੀਂ ਮਨਾ ਰਹੇ ਹਾਂ ਬਾਬਾ ਜੀ ਦਾ। ਬਾਬਾ ਜੀ ਦੀ ਸਾਡੇ ਨਗਰ ਤੇ ਬਹੁਤ ਜ਼ਿਆਦਾ ਕਿਰਪਾ ਤੇ ਬਹੁਤ ਰਹਿਮਤ ਆ ਜੀ। ਜਿਹੜੇ ਬੱਚੇ ਸਾਡੇ ਬਾਹਰ ਗਏ NRI ਵੀਰ ਜਿਹੜੇ ਆ, ਉਹਨਾਂ ਦਾ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਆ। ਸਾਡੇ ਪਿੰਡ ਦੇ ਨਵੇਂ ਸਰਪੰਚ ਬਣੇ ਨਛੱਤਰ ਸਿੰਘ ਜੀ, ਉਹਨਾਂ ਦਾ ਸਾਨੂੰ ਬਹੁਤ ਯੋਗਦਾਨ ਮਿਲਿਆ ਜੀ। ਬਹੁਤ ਸਾਡੇ ਨਾਲ ਮੋਢੇ ਨਾਲ ਮੋਢਾ ਮੋਢੇ ਲਾ ਕੇ ਜੁੜ ਕੇ ਜੁੜਦੇ ਤੁਰਦੇ ਆ ਜੀ। ਬਾਕੀ ਸਾਡਾ ਚਾਚਾ ਮਹਤਾਰ ਸਿੰਘ ਆ ਜੀ, ਇਹਨਾਂ ਦੇ ਅਸੀਂ ਸਲਾਹ ਮਸ਼ਵਰਾ ਲੈ ਕੇ ਤੁਰਦੇ ਆ। ਇਹ ਬਹੁਤ ਵਧੀਆ ਅੱਛੇ ਤਰੀਕੇ ਦੇ ਨਾਲ ਸਾਨੂੰ ਸਲਾਹ ਮਸ਼ਵਰਾ ਦਿੰਦੇ ਆ, ਫਿਰ ਅਸੀਂ ਉਹ ਤਰੀਕੇ ਨਾਲ ਅਗਾਂਹ ਚੱਲਦੇ ਆ ਜੀ। ਸਾਡੇ ਨਗਰ ਦਾ ਮਤਲਬ ਇੰਨਾ ਕੁ ਪਿਆਰ ਮੁਹੱਬਤ ਆ, ਸਾਰੇ ਬੱਚੇ ਬੱਚੇ ਦਾ ਪਿਆਰ ਬੜਾ। ਜੇ ਅਸੀਂ ਮੇਲਾ ਮਨਾ ਰਹੇ ਹਾਂ ਤਾਂ ਨਾਲ ਬੱਚਿਆਂ ਦੇ ਸਹਿਯੋਗ ਦੇ ਨਾਲ ਮਨਾ ਰਹੇ ਹਾਂ, ਇੰਨਾ ਵੀਰਾਂ ਸਹਿਯੋਗ ਦੇ ਨਾਲ ਮਨਾ ਰਹੇ ਹਾਂ। ਗ੍ਰਾਮ ਪੰਚਾਇਤ ਸਾਡੇ ਨਾਲ ਬਹੁਤ ਜ਼ਿਆਦਾ ਜੁੜ ਕੇ ਚੱਲਦੀ ਹੈ ਜੀ। ਬਹੁਤ ਮਨ ਤਨ ਦਾ ਬੱਚੇ ਸਾਰੇ ਸੇਵਾ ਕਰਦੇ ਆ। ਲੰਗਰ ਦਾ ਬਹੁਤ ਖਾਸ ਪ੍ਰਬੰਧ ਕੀਤਾ ਗਿਆ ਜੀ।
ਸੰਗਤਾਂ ਵਾਸਤੇ ਕੀ ਪ੍ਰਬੰਧ ਕੀਤਾ ਜੀ?
ਸੰਗਤਾਂ ਵਾਸਤੇ ਲੰਗਰ ਦਾ ਪ੍ਰੋਗਰਾਮ ਕੀਤਾ ਜੀ, ਬਹੁਤ ਅੱਛੇ ਤਰੀਕੇ ਨਾਲ ਸਾਡੀ ਨੌਜਵਾਨ ਪੀੜ੍ਹੀ ਨੇ ਕੀਤਾ। ਸਵੇਰੇ ਚਾਹ ਪਕੌੜੇ ਦਾ ਲੰਗਰ ਚੱਲਿਆ ਜੀ, ਸਾਰੇ ਨਗਰ ਨੇ ਛਕਿਆ, ਸਾਰੀ ਸੰਗਤ ਜਿਹੜੀ ਬਾਹਰੋਂ ਆਈ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਛਕਿਆ। ਬਾਕੀ ਇਹ ਸਾਡਾ ਥੋੜ੍ਹਾ ਬਾਰਿਸ਼ ਦੇ ਕਰਕੇ, ਮੌਸਮ ਖਰਾਬ ਹੋਣ ਦੇ ਕਰਕੇ ਥੋੜ੍ਹਾ ਸਾਡਾ ਪ੍ਰੋਗਰਾਮ ਲੇਟ ਹੋ ਗਿਆ। ਬਾਕੀ ਬਹੁਤ ਬਾਬਾ ਜੀ ਦੀ ਕਿਰਪਾ ਰਹਿਮਤ ਹੋਈ ਆ, ਸਾਨੂੰ ਉਹਨੇ ਟਾਈਮ ਦੇ ਦਿੱਤਾ। ਹੁਣ ਰੰਗਾ ਰੰਗ ਪ੍ਰੋਗਰਾਮ ਬਹੁਤ ਹੀ ਵਧੀਆ ਅੱਛੇ ਤਰੀਕੇ ਨਾਲ ਚੱਲ ਰਿਹਾ ਜੀ।
ਦੇਖੋ ਜੀ, ਸਾਡੇ ਇਸ 22ਵਾਂ ਸਾਲਾਨਾ ਜੋੜ ਮੇਲੇ 'ਤੇ ਬਹੁਤ ਵੱਡੇ ਵੱਡੇ ਕਲਾਕਾਰ ਪਹੁੰਚੇ ਆ, ਜਿਹਦੇ ਵਿੱਚ ਸਭ ਤੋਂ ਪਹਿਲਾ ਨਾਮ ਰਾਏ ਜੁਝਾਰ ਸਾਹਿਬ ਦਾ ਆਉਂਦਾ ਵਾ। ਉਸ ਤੋਂ ਬਾਅਦ ਲਖਵਿੰਦਰ ਕੋਟਲੀ, ਧੰਜਲ ਸਾਹਿਬ, ਜਗਤਾਰ ਅਣਖੀਲਾ, ਹੋਰ ਵੀ ਕਈ ਕਲਾਕਾਰ ਆਏ ਆ ਜੋ ਆਪਣਾ ਸਹਿਯੋਗ ਇੱਥੇ ਸਟੇਜ 'ਤੇ ਦੇ ਰਹੇ ਨੇ।
ਇਹ ਅੱਜ 22ਵਾਂ ਸਾਲਾਨਾ ਜੋੜ ਮੇਲਾ ਜੀ। ਇਹ ਸੱਭਿਆਚਾਰ ਪ੍ਰੋਗਰਾਮ ਬਹੁਤ ਧੂਮ-ਧਾਮ ਨਾਲ ਕਰਵਾਇਆ ਜਾ ਰਿਹਾ ਜੀ। ਅਸੀਂ ਬਾਬਾ ਜੀ ਦੇ ਚਰਨਾਂ 'ਚ ਬੇਨਤੀ ਕਰਾਂਗੇ ਕਿ ਜਿਹੜੇ ਸਾਡੇ ਬੱਚੇ ਬਾਹਰ ਗਏ, ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ। ਅਸੀਂ ਸਾਰਾ ਪਿੰਡ ਸ਼ਾਮ ਨੂੰ ਅਰਦਾਸ ਕਰਾਂਗੇ ਕਿ ਬਾਬਾ ਜੀ ਸਾਡੇ 'ਤੇ ਮਿਹਰ ਭਰਿਆ ਹੱਥ ਰੱਖਣ ਤੇ ਅਗਲਾ ਮੇਲਾ ਬਾਬਾ ਜੀ ਦਾ ਇਹ ਤੋਂ ਵੀ ਸੱਭਿਆਚਾਰ ਮੇਲਾ ਜਿਹੜਾ ਧੂਮ-ਧਾਮ ਨਾਲ ਮਨਾਵਾਂਗੇ ਅਸੀਂ। ਅਸੀਂ ਬਾਬਾ ਜੀ ਤੋਂ ਬਹੁਤ ਆਸ ਰੱਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।